ਲੋ ਬਾਈ ਜੀ, ਅੱਜ ਆਪਾਂ ਪਾਣੀ ਸ਼ੁਰੂ ਕਰਤਾ ਆਲੂਆਂ ਨੂੰ। ਪਾਣੀ ਲੱਗਣ ਦਿਆ ਦੋ ਆਡੀ। ਹੁਣ ਇੱਧਰ ਰਹਿ ਗਏ ਸੀ ਆਪਣੇ ਵਾਲੇ ਸੱਤ ਅੱਠ ਕਿੱਲੇ, ਤਿਆਰ ਕਰਦੇ ਪਏ ਅੱਜ। ਅੱਜ ਅਰਜਨ ਦੇ ਨਾਲ ਮੋਨੇ ਪੇ ਰੂਟਾਵੇਟਰ। ਆਹ ਪਲਾਟ ਹੋ ਗਿਆ ਤਿਆਰ ਇੱਧਰ ਚਾਰਾਂ ਕਿੱਲਿਆਂ ਵਾਲਾ, ਇੱਧਰ ਮਾਰਦੇ ਹੁਣ ਉੱਧਰ ਚੱਲੇ ਆ। ਤੇ ਜੌਂਡੀਅਰ ਆਪਣੇ ਦੀ ਵਾਟਰ ਵਾਡੀ ਦਾ ਬੈਰਿੰਗ ਗਿਆ ਟੁੱਟ। ਕੱਲ ਸ਼ਾਮ ਤੱਕ ਤਾਂ ਵਿਚਾਰਾ ਵਾਹੁੰਦਾ ਰਿਹਾ ਤਵੀਆਂ, ਤੇ ਫਿਰ ਜਿਆਦੀ ਆਵਾਜ਼ ਲੱਗ ਪਈ। ਹੁਣ ਮੈਂ ਕਿਹਾ ਬੰਦ ਹੀ ਕਰ ਦਈਏ, ਹੋਰ ਨਾ ਪੱਖਾ ਪੁੱਖਾ ਹੀ ਲੱਥ ਜਾਵੇ ਉਹਦਾ। ਤੇ ਹੁਣ ਅੱਜ ਉੱਦਾਂ ਸੰਡੇ ਆ, ਏਜੰਸੀ ਉਹ ਸਮਾਨ ਨਹੀਂ ਮਿਲਣਾ, ਹੁਣ ਦੇਖਦੇ ਆ ਸਪੇਅਰ ਪਾਰਟ ਵਾਲੇ ਕੇ ਓਰੀਜਨਲ ਮਿਲ ਗਿਆ ਤਾਂ ਕਿੱਟ ਉਹਦੀ ਪਾਉਂਦੇ ਆ ਲੈ ਕੇ। ਲਾਈਟ ਚੱਲ ਗਈ ਪਰ ਦੇਖੀ, ਉਹ ਤੇ ਬੰਦ ਹੋ ਗਈ ਨੀ ਮੋਟਰ ਉਹਦੇ ਆ ਬੰਦ ਹੋ ਗਈ ਆ।
ਕਿਹੜੀ? ਹਾਂਜੀ।
ਉਹ ਦੇਖ ਟਕਲੇ, ਹੁੰਦਾ ਪਾਣੀ? ਨਹੀਂ ਹੁੰਦਾ, ਲਾਈਟ ਚਲ ਗਈ ਆ। ਜਾ ਦੇਖ ਕੇ ਆ, ਭਰੇ ਘਰੇ ਦੇਖ ਕੇ ਆ। ਪਾਣੀ ਉਹ ਖੱਤਾ ਭਰ ਗਿਆ ਵਾ। ਚਲੋ ਪਾਣੀ ਹੁਣ ਮਗਰ ਮਗਰ ਲਾਈ ਜਾਣੇ। ਪਹਿਲੇ ਆਲੂ ਆ, ਇਹਨਾਂ ਜੜ ਲਾ ਲਈ ਆ, ਇਹਨਾਂ ਨੂੰ ਪਾਣੀ ਲਾਉਣਾ ਵੀ ਜ਼ਰੂਰੀ ਆ। ਤੇ ਉਹ ਬਾਕੀ ਤਿਆਰ ਕਰਦੇ, ਉਧਰ ਲੱਗੇ ਪਏ ਬੰਦੇ ਸਾਰੇ ਨਾਕੂ ਬੰਨਣ। ਜਾਂ ਪੁੱਤ ਦੇਖ ਆ ਭੱਜ ਕੇ, ਤੇ ਮੈਂ ਤੁਹਾਨੂੰ ਕੈਮਰੇ ਦੇ ਕੇ ਦੱਸਾਂ। ਠਹਿਰ, ਆਪਾਂ ਕੈਮਰੇ 'ਚ ਹੀ ਦੇਖ ਲੈਨੇ, ਰੁਕ ਜਾ। ਹਾਂਜੀ ਵੀਰ ਜੀ, ਆਪਾਂ ਵੀਰ ਜੀ ਦਾ ਇੱਕ ਖੇਲ ਬੰਦ ਕਰਕੇ ਪਾਣੀ ਲਾਈਦਾ। ਇਹ ਖੱਤਾ ਬਹੁਤ ਸੁੱਕਾ ਜ਼ਿਆਦਾ ਸੀ, ਧੁੱਦਲ ਉੱਡਦੀ ਆ, ਤੇ ਆਪਾਂ ਇਦਾਂ ਖੇਲ ਨਾਕੂ ਇੱਕ ਬੰਦ ਕਰਕੇ ਇੱਕੋ ਇੱਕ ਖੇਲ 'ਚ ਦਾ ਪਾਣੀ ਲਾਈਦਾ ਜੀ ਪਹਿਲਾ ਪਾਣੀ। ਜਦੋਂ ਦੁਬਾਰਾ ਲਾਉਣਾ ਉਦੋਂ ਨਾਕੂ ਖੋਲ ਦੇਣੇ ਆ। ਫੇਰ ਜਿੱਦਾਂ ਜ਼ਿਆਦਾ ਮਿੱਟੀ ਸੁੱਕੀ ਹੋਵੇ ਤਾਂ ਆਲੂ ਨੂੰ ਦਾਬ ਪੈ ਜਾਂਦੀ ਆ, ਆਲੂ ਨਾਗਾ ਪੈਣ ਦੇ ਬਹੁਤ ਚਾਂਸ ਹੋ ਜਾਂਦੇ। ਇਸ ਕਰਕੇ ਆਪਾਂ ਪਹਿਲਾ ਪਾਣੀ ਸਾਰੇ ਇਦਾਂ ਇੱਕ ਖੇਲ ਬੰਦ ਕਰਕੇ ਲਾਉਣਾ, ਇੱਕ ਖੇਲ ਛੱਡ ਕੇ ਇੱਕ ਖੇਲ ਛੱਡ ਕੇ ਇਦਾਂ ਲਾਈ ਜਾਣਾ। ਇਦਾਂ ਕਦੇ ਵੀ ਨਾਗਾ ਨਹੀਂ ਪਊ ਤੁਹਾਡੇ, ਗੋਲੀ ਲੱਗੀ ਹੋਵੇ ਚਾਹੇ ਬੀਜ ਲੱਗਾ ਹੋਵੇ, ਮਤਲਬ ਨਹੀਂ ਨਾਗਾ ਪੈ ਜੂ ਖੱਤੇ 'ਚ। ਇਹ ਵੀ ਤਜਰਬਾ ਕਰਕੇ ਦੇਖ ਲਿਓ, ਸੁੱਕੇ ਥਾਂ ਜੇ ਕੋਈ ਪੱਕਾ ਖੱਤਾ ਤੁਹਾਡਾ ਜ਼ਿਆਦਾ ਝੋਨੇ ਵਾਲਾ, ਉੱਥੇ ਦੇਖ ਲਿਓ ਤਜਰਬਾ ਇਹ ਕਰਕੇ ਤੁਸੀਂ, ਆਲੂ ਵੀ ਐ ਕੱਲਾ ਕੱਲਾ ਨਿਕਲੂਗਾ, ਐਡੀ ਵਧੀਆ ਗਿੱਲ ਹੁੰਦੀ। ਦੋਵੇਂ ਬੰਨੇ ਪਾ ਦੀਦਾ, ਇੱਕ ਵਾਰੀ ਪਾਇਆ ਦੋਵੇਂ ਬੰਨੇ, ਸਾਡੇ ਅੱਧਾ ਅੱਧਾ ਨਾਗਾ ਪੈ ਗਿਆ ਉਦੋਂ, ਘੋਟ ਪੈ ਗਈ ਦੋਵਾਂ ਸਾਈਡਾਂ ਤੋਂ। ਧੁੱਦਲ ਉੱਡਦੀ ਪਈ ਹੈ ਨਾ, ਮਿੱਟੀ ਸੁੱਕੀ ਬਹੁਤ ਜ਼ਿਆਦੀ ਆ। ਭਰ ਗਿਆ ਜੀਤ ਗਿਆ ਯਾਰ। ਅਸੀਂ ਇੱਦਾਂ ਹੀ ਲਾਇਆ ਸਾਰੇ ਹੀ ਪਾਣੀ, ਪੰਜ ਛੇ ਕਿੱਲੇ ਭਰ ਗਿਆ ਜਿੱਦਾਂ ਹੀ ਲਾਇਆ। ਪਿਛਲੇ ਹਰ ਸਾਲ ਇੱਦਾਂ ਲਾਈਦਾ, ਦੋ ਤਿੰਨ ਤਿੰਨ ਤੀਜਾ ਕੁ ਸਾਲ ਆ ਸਾਨੂੰ, ਤਿੰਨ ਕੁ ਸਾਲ ਹੋ ਗਏ ਇੱਦਾਂ ਲਾਈਦਾ, ਅੱਗੇ ਨਹੀਂ ਲਾਈਦਾ ਇੱਦਾਂ, ਹੁਣ ਅਸੀਂ ਇੱਦਾਂ ਹੀ ਲਾਉਂਦੇ ਆ। ਪਰ ਵਧੀਆ ਰਿਜ਼ਲਟ ਆ ਜਦੋਂ ਲਾਉਂਦੇ, ਕਦੇ ਆਲੂ ਮਿਸ ਹੋਇਆ ਹੀ ਨਹੀਂ ਕਦੇ ਖੱਤੇ 'ਚ, ਜਿੰਨੀ ਮਰਜ਼ੀ ਸੁੱਕੀ ਗਿੱਲੀ ਮਿੱਟੀ ਹੋਵੇ।
ਲੋ ਬਾਈ ਜੀ, ਆਪਾਂ ਖਾਦ ਸ਼ੁਰੂ ਕਰਤੀ ਪਹਿਲੀ। ਹੁਣ ਬਣਾਈ ਵਾਲਾ ਪਾਣੀ ਲਾਵਾਂਗੇ। ਇੱਕ ਗੱਟੂ ਮੋਰੇ ਪਹਿਲੋਂ ਯੂਰੀਆ ਦਾ ਪਾ ਲਈਏ। ਆਲੂ ਆਪਣੇ ਇੰਨੇ ਕੁੱਕ ਪਏ ਆ, ਬਸ ਹੁਣ ਪਾਣੀ ਲਾ ਕੇ ਤੇ ਬਣਾਈ ਕਰ ਦੇਣੀ ਨਾਲ ਹੀ ਇਹਨਾਂ ਨੂੰ। ਮਸਾਂ ਬੱਤਰ ਹੀ ਹੋਣਾ ਬਣਾਈ ਤੱਕ। ਤਾਂ ਮੈਂ ਕਿਹਾ ਬੋਰਾ ਬੋਰਾ ਗੱਟੂ ਪਾ ਲਈਏ ਮੂਹਰੇ ਯੂਰੀਆ ਦਾ। ਆਹ ਪਲਾਟ ਆਪਣਾ ਸਾਰਾ ਉੱਗ ਗਿਆ ਜੀ ਐ ਨੂੰ, ਬਹੁਤ ਸੋਹਣਾ ਉੱਗਿਆ, ਐ ਇੱਕ ਨੰਬਰ ਉੱਗੇ ਆਲੂ ਐਤਕੀ। ਇੱਕ ਖੇਲ ਬੰਦ ਕਰਕੇ ਪਾਣੀ ਲਾਇਆ ਸੀ, ਹੁਣ ਤਾਂ ਵਿੱਚ ਆ ਸੁੱਕੀ ਖੇਲ ਦੇਖਦੀ ਪਈ ਆ। ਹੁਣ ਇਹ ਖੋਲ ਖੋਲ ਦੇਣੀ, ਹੁਣ ਸਾਰਿਆਂ 'ਚ ਹੀ ਲਾ ਦੇਣਾ ਪਤਲਾ ਪਤਲਾ, ਨਹੀਂ ਫੇਰ ਬਣਾਈ ਕਰਾਂਗੇ ਨਾ ਤੇ ਫੇਰ ਇਹ ਡਿੱਗੀ ਜਾਣੀ ਮਿੱਟੀ, ਲੱਗਣੀ ਨਹੀਂ ਸੁੱਕੀ ਖੇਲ ਵਾਲੀ। ਹੁਣ ਸਾਰੀਆਂ ਖੋਲ ਕੇ ਪਤਲਾ ਪਤਲਾ ਪਾਣੀ ਫੇਰ ਕੇ ਚਾਰ ਪੰਜ ਦਿਨ ਤੱਕ ਤੇ ਇਹਦੀ ਬਣਾਈ ਕਰ ਦੇਣੀ ਆਪਾਂ। ਕੋਈ ਨਹੀਂ ਕੋਈ ਨਹੀਂ, ਮਾਰੀਓ ਹੱਥ ਭਰ ਕੇ, ਸਹੀ ਪੈਣੀ ਆ, ਭਰ ਕੇ ਮਾਰੀਓ। ਇੱਧਰ ਬੰਦੇ ਖੱਤਾ ਤਿਆਰ ਕਰਦੇ, ਲਾਉਣਾ ਆਪਾਂ ਲਸਣ ਥੋੜਾ ਅੱਗੇ ਲਾਇਆ, ਥੋੜਾ ਹੋਰ ਲਾਉਣਾ। ਵੱਟਾਂ ਪਾਉਂਦੇ ਉੱਧਰ ਥੱਲੇ ਲਾਇਆ, ਮੈਂ ਕਿਹਾ ਵੱਟਾਂ ਤੇ ਲਾਉਣੇ ਥੋੜਾ ਜਿਹਾ। ਯੂਰੀਆ ਦੇ ਲਿਆਂਦੇ ਬੋਰੇ, ਕਿੰਨੇ ਬੋਰੇ ਆ? ਇੱਕ ਦੋ ਤਿੰਨ ਚਾਰ ਪੰਜ ਛੇ। ਚਲੋ ਜਿੰਨੇ ਪੈਣਗੇ ਉਹਨੇ ਪੈਣਗੇ। ਬੋਰੇ ਬੋਰੇ ਤੋਂ ਘੱਟ ਹੀ ਪੈਣਾ ਲੱਗਦਾ, ਬੋਰਾ ਤਾਂ ਨਹੀਂ ਪੈਂਦਾ। ਲੋ ਵੀਰ ਜੀ, ਆਪਾਂ ਬਣਾਈ ਵਾਲਾ ਪਾਣੀ ਕਰਤਾ ਸ਼ੁਰੂ। ਕੱਲ ਜਿਹਨੂੰ ਖਾਦ ਪਾਉਂਦੇ ਸੀ ਉਹ ਖੱਤੇ ਆਏ, ਹੁਣ ਸਾਰੀਆਂ ਖੇਲਾਂ 'ਚ ਹੀ ਪਾਣੀ ਲਾਤਾ ਜੀ, ਫਿਰ ਬਣਾਈ ਵਧੀਆ ਹੋ ਜੂਗੀ। ਪਾਣੀ ਚੱਲਣ ਦਿਆ, ਦੋ ਅੱਡਾਂ 'ਚ ਜਾਂਦਿਆ ਪਾਣੀ। ਇੱਕ ਆੜ 'ਚ ਪਾਣੀ ਟੁੱਟਦਾ, ਦੋ ਆੜਾਂ 'ਚ ਸਹੀ ਰਹਿੰਦਾ। ਇੱਕ ਬੰਦਾ ਇੱਧਰ ਲੱਗਾ, ਇੱਕ ਉੱਧਰ ਲੱਗਾ। ਅੱਜ ਧੁੰਦ ਨੇ ਬੜੇ ਵੱਟ ਕੱਢੇ, ਦੇਖਦਾ ਕੱਖ ਨਹੀਂ। ਅੱਜ ਇੰਨੀ ਧੁੰਦ ਪਈ ਸੀ ਅੱਜ ਜ਼ਬਰਦਸਤ ਦੀ ਗੱਲ ਹੀ ਛੱਡ ਦੋ। ਹਲੇ ਸਿਆਲ ਸ਼ੁਰੂ ਹੋਏ ਆ, ਧੁੰਦ ਨੇ ਪਹਿਲੋਂ ਕਹਿਰ ਪਾਤਾ ਪੂਰਾ, ਕੱਖ ਨਹੀਂ ਦਿਸਦਾ ਹੈਗਾ। ਆਲੂ ਵਾਹਵਾ ਤਕੜੇ ਹੋ ਚੱਲੇ ਆਪਣੇ ਤੇ ਬਣਾਈ। ਜਿਹੋ ਜਿਹਾ ਮੌਸਮ ਆ ਤੇ ਬੱਤਰ ਹੋਣੀ ਨਹੀਂ ਪੈਲੀ, ਤਾਂ ਪਤਲਾ ਪਤਲਾ ਪਾਣੀ ਮੈਂ ਕਿਹਾ ਪਾ ਦਈਏ ਫਟਾਫਟ, ਬੱਤਰ ਆਜੂ ਹਫਤੇ ਤੱਕ, ਫਿਰ ਬਣਾਈ ਕਰ ਦਾਂਗੇ। ਆਲੂ ਤੁੱਗ ਪਏ ਸੋਹਣੇ।
ਭਰ ਗਿਆ ਦੇ ਲਾ ਬਬਲੂ, ਭਰ ਗਿਆ ਪੂਰਾ। ਇਦਾਂ ਹੀ ਕਰੀ, ਥੋੜਾ ਪਿੱਲੋ ਬਾਮ ਮੋੜਦੀ ਨਾ, ਸਹੀ ਹੋ ਗਿਆ। ਦੇਖ, ਇਹ ਚ ਖਿੱਚ ਚੱਲ ਗਿਆ ਪਾਣੀ ਪੂਰਾ ਹੀ ਉਹਦੇ। धीरे धीरे ना उधर से निकल के इधर चल जाए जे।
मतलब बना बाज जेता।
ਹਾਂ।
रेज बाज जेता।
ਹੋਰ ਕੀ, ਵਾਧੂ। ਉਹ ਰੇਜ ਹੋਵੇ ਭਾਵੇਂ ਨਾ ਹੋਵੇ, ਬਸ ਥੱਲਿਓ ਗਿੱਲੀ ਹੋ ਜੇ ਬਸ। ਹਲ ਨੇ ਥੱਲਿਓ ਮਿੱਟੀ ਪੱਟਣਾ, ਉੱਪਰ ਰੇਜ ਦਾ ਨਹੀਂ ਮਤਲਬ। ਇਹਦੇ ਚ ਰੇਜ ਰੂਜ ਦਾ ਕੋਈ ਚੱਕਰ ਨਹੀਂ ਗਾ। ਅੱਛਾ, ਬਸ ਖਾਲੀ ਖੇਲ ਥੱਲਿਓ ਗਿੱਲੀ ਹੋ ਜਾਵੇ ਬਸ, ਜਿਹੜੀ ਮਿੱਟੀ ਲਾ ਦੇਵੇ ਹਲ। ਮਿੱਠੂ, ਪਤਲਾ ਹੀ ਪਾਣੀ ਪਾਈ। पहले बंद कर दी जब थोड़ा सा रह जाएगा पानी, अपने आप घूम जाए जेरे, नहीं तो पानी जास्ती हो जाएगा। बिल्कुल पतला पानी देना। ਕਿੰਨੀ ਵਧੀਆ ਜਰਮੀਨੇਸ਼ਨ ਆ, ਬਹੁਤ ਵਧੀਆ ਜਰਮੀਨੇਸ਼ਨ ਆ। ਮੈਂ ਕਹਿੰਦਾ ਐਤਕੀ ਆ ਦੇਖੋ, ਖੇਲਾਂ ਹੁਣੇ ਭਰੀਆਂ ਪਈਆਂ। ਇਹ ਥੋੜੇ ਵੱਡੇ ਹੋ ਗਏ ਫੇਰ ਦੇਖੋ ਕਿੱਡੇ ਵਧੀਆ ਲੱਗਦੇ। ਥੱਲੇ ਤਾਂ ਹਲੇ ਉੱਗੇ ਹੀ ਆ ਮਾੜੇ ਮਾੜੇ। ਆ ਦੇ ਦਿਸਦੀਆਂ ਨਾ ਲੈਣਾ ਸਿੱਧੀਆਂ। ਇੱਧਰ ਬਾਈ ਆ ਬਣਾਈ ਵਾਲੇ ਹੋ ਗਏ ਆ, ਪਾਣੀ ਲੱਗ ਗਿਆ ਇਹਨਾਂ ਨੂੰ। ਇਹਨਾਂ ਦੀ ਬਸ ਹੁਣ ਬਣਾਈ ਕਰ ਦਾਂਗੇ। ਆਹ ਪਲਾਟ ਹਲੇ ਇੱਦਾਂ ਇਹਦੇ ਨਾਲ ਦੁੱਗਣ ਵਾਲੇ ਵੀ ਪਏ ਆ ਹਲੇ ਅੱਠ ਦਸ ਕਿੱਲੇ ਇਹਦੇ ਨਾਲ ਦੁੱਗਣ ਵਾਲੇ ਵੀ ਪਏ ਆ। ਵਿੱਚੇ ਬਣਾਈ ਹੋਈ ਜਾਂਦੀ, ਉਹ ਤਾਂ ਇੱਦਾਂ ਅੱਗਾ ਪਿੱਛਾ ਕੰਮ ਚੱਲੀ ਜਾਂਦਾ, ਆਲੂਆਂ ਦਾ ਕੰਮ ਨਹੀਂ ਮੁੱਕਦਾ। ਹੁਣ ਇਹਨਾਂ ਦੀ ਬਣਾਈ ਕਰਨੀ ਆ, ਸਿਰੇ ਸੁਰੇ ਬੰਨੇ ਮਗਰੇ ਉਹਨਾਂ ਨੇ ਹੋ ਜਾਣਾ। ਆਲੂਆਂ ਦਾ ਕੰਮ ਤਾਂ ਇੱਦਾਂ ਹੀ ਚੱਲੀ ਜਾਂਦਾ। ਆ ਦੇਖੋ ਬਾਈ ਜੀ, ਕਿੱਦਾਂ ਲੈਣਾ ਦੇਦੀਆਂ। ਬਹੁਤ ਵਧੀਆ ਆਲੂ ਉੱਗ ਰਿਹਾ ਐਤਕੀ। ਪਿਛਲੇ ਸਾਲ ਇਸ ਖੇਤ ਵਿੱਚ ਨਾਗਾ ਪੈ ਗਿਆ ਸੀ, ਸਹੀ ਨਹੀਂ ਉੱਗਿਆ ਸੀ, ਪਰ ਐਤਕੀ ਬਹੁਤ ਵਧੀਆ ਉੱਗਣ ਦਿਆ ਜੀ। ਪੂਰਾ ਬੀ ਵੀ ਵਧੀਆ ਸੰਘਣਾ ਕਰਿਆ ਐਤਕੀ, ਬਹੁਤ ਸੋਹਣਾ। ਹੋ ਲੈਣ ਥੋੜੇ ਹੋਰ ਵੱਡੇ, ਫੇਰ ਤੁਹਾਨੂੰ ਦਿਖਾਉਣਾ ਵੀਡੀਓ, ਫੇਰ ਵਧੀਆ ਲੱਗੂਗਾ। ਹੱਲੇ ਤਾਂ ਅੱਜ ਬਾਹਰ ਹੀ ਆਏ ਆ ਨਿੱਕੇ ਨਿੱਕੇ, ਹੱਲੇ ਸਹੀ ਦਿਖਦੇ ਹੀ ਨਹੀਂਗੇ। ਇਹ ਜੋਤੀ ਆ ਜੀ, ਆਹ ਪਲਾਟ ਜੋਤੀ ਦਾ ਵਾ ਤੇ ਉਧਰ ਵੀ ਆ ਚਾਰ ਕਿੱਲੇ ਜੋਤੀ ਆ, ਤੁਹਾਨੂੰ ਦਿਖਾਉਣਾ ਉਹ ਵੀ। ਇਹ ਜੋਤੀ ਆਲੂ ਦੀ ਜਰਮੀਨੇਸ਼ਨ ਆ। ਵਧੀਆ ਸਹੀ ਆਲੂ ਉੱਗ ਰਹੇ, ਬਿਲਕੁਲ ਵਧੀਆ ਐਤਕੀ ਸਹੀ ਆ। ਜਿੰਨੀ ਮਿਹਨਤ ਆ ਪੈਲੀ ਵਾਹ ਵੀ ਇਹਦੀ, ਆਲੂ ਇਦਾਂ ਹੀ ਵਧੀਆ ਉੱਗਣੇ ਚਾਹੀਦੇ, ਫੇਰ ਹੀ ਮਜ਼ਾ ਆਉਂਦਾ। ਬਹੁਤ ਪੈਲੀ ਵਾਹੁਣੀ ਪੈਂਦੀ ਆ, ਬਹੁਤ ਕੁਝ ਕਰਨਾ ਪੈਂਦਾ ਪਰਾਲੀ ਨੱਪਣ ਵਾਸਤੇ, ਤੇਲ ਬਹੁਤ ਫੂਕਣਾ ਪੈਂਦਾ। ਤੇ ਆਲੂ ਇਦਾਂ ਜਰਮੀਨੇਸ਼ਨ ਵਧੀਆ ਹੋਵੇ ਤੇ ਫਿਰ ਥੋੜਾ ਵਧੀਆ ਲੱਗਦਾ।